ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Neeta Dairy Farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਨੀਲੀ ਰਾਵੀ ਦੇ ਤੋਹਫੇ ਦਿਖਾਉਣੇ ਆ, ਦੋਵੇਂ ਬਿਲਕੁਲ ਜਾਇਜ਼ ਰੇਟ ਤੇ ਦਿਖਾਉਣੇ ਆ। ਤੇ ਅੱਜ ਹੁਣ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਰੀਟਾ ਜੀ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
99144 60561।
ਦੱਸਿਓ ਨੀਲੀ ਦੀ ਝੋਟੀ ਬਾਰੇ।
ਨੀਲੀ ਦੀ ਵੀਰ ਜੀ ਦੱਸਣ ਦੀ ਲੋੜ ਹੀ ਨਹੀਂ ਆ।
ਹਾਂਜੀ।
ਕੁਆਲਿਟੀ ਵੇਖੋ ਝੋਟੀ ਦੀ ਇੱਧਰ।
ਨਿਸ਼ਾਨੀਆਂ ਸਾਰੀਆਂ ਨੀਲੀ ਰਾਵੀ ਦੀਆਂ ਫੁੱਲ ਆ।
ਅੱਖ ਬੱਗੀ ਕੱਟ ਵਾਲੀ ਆ।
ਹਾਂਜੀ।
ਹੈ ਪੈਰ ਚਾਰੇ ਹੀ, ਸੂਲ ਤੇ ਨਿਸ਼ਾਨ, ਚੱਡੇ ਤੇ ਥਣ ਤੇ ਆ ਵੇਖੋ।
ਸਾਰੇ ਨਿਸ਼ਾਨ ਤੁਸੀਂ ਨੀਲੀ ਰਾਵੀ ਦੇ ਦੇ ਸਕਦੇ, ਸਾਰੇ ਨਿਸ਼ਾਨ ਪੂਰੇ ਆ।
ਤੇ ਮੈਂਹ ਦੀ ਕੁਆਲਿਟੀ ਵੇਖੋ ਤੇ ਮਗਰ ਬੱਚਾ ਜਿਹੜਾ ਉਦੋਂ ਵੀ ਗਾਂਹ ਦੀ ਗੱਲ ਆ।
ਮਗਰ ਕੱਟੀ ਵੀ ਤੋਹਫਾ ਹੀ ਆ ਗਿਆ, ਪਿਓਰ ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਕੱਟੀ ਆ ਗਈ ਹੈ।
ਵੇਖੋ ਕੱਟੀ ਮਗਰ।
ਵੀਰ ਜੀ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਕੋਈ 2 ਮਹੀਨੇ ਲਾ ਲੇ, ਕੋਈ 2.5 ਲਾ ਲੇ, ਕੋਈ ਜੋ ਕੁਝ ਇਹੋ ਹੀ ਆ ਸਾਹਮਣੇ।
ਹਾਂਜੀ।
ਹਾਂ, ਇੰਨੇ ਬਾਕੀ ਬਾਡਰ ਲਾਈਨ ਦੀ ਆ, ਪਿਓਰ ਬਾਡਰ ਲਾਈਨ ਦੀ ਝੋਟੀ ਆ।
ਪਿਓਰ ਨੀਲੀ ਰਾਵੀ ਦੀ ਝੋਟੀ, ਬਾਕੀ ਸਿਰ ਸਿੰਗ ਦੀ ਪੂਰੀ ਸ਼ਾਨਦਾਰ ਆ।
ਤੇ ਦੂਜਾ ਸੂਆ ਜੇ।
ਠੀਕ ਹੈ।
ਹਾਂਜੀ।
ਤੇ ਦੁੱਧ ਵੀਰ ਜੀ ਕਿੰਨਾ ਕੁ ਆ ਗਿਆ?
ਵੀਰ ਜੀ ਕਹਿਣ ਨੂੰ ਤੇ ਮੰਨ ਲਓ ਦੁੱਧ ਝੋਟੀ ਕੋ ਨਾ ਕਹੇ ਵੀ 10 ਕਿਲੋ ਆ।
ਹਾਂਜੀ।
ਪਰ ਅਸੀਂ 10 ਦੁੱਧ ਨਹੀਂ ਦੱਸਣਾ, ਆਪਣੇ ਕੋਲ ਅੱਜ ਹੀ ਆਈ ਆ।
ਹਾਂਜੀ।
8 8.5 ਕਿਲੋ ਦੀ ਫੁੱਲ ਗਰੰਟੀ ਹੈ ਝੋਟੀ ਦੀ।
ਠੀਕ ਆ।
ਚੋਣ ਚਾਣ ਇੱਕ ਨੰਬਰ ਹੋਊਗੀ, ਠੰਡੀ ਧੀਰੀ ਆ, ਬੱਚੇ ਨਾਲ ਜਿੱਥੇ ਮਰਜ਼ੀ ਭਾਵੇਂ ਤਿੰਨ ਟਾਈਮ ਛੱਡ ਕੇ ਚੋ।
ਠੀਕ ਆ।
ਤੇ ਬਾਕੀ ਥਣਾਂ ਥੁਣਾਂ ਦੀ ਕੁਆਲਿਟੀ ਵੇਖੋ, ਬਾਕੀ ਤੁਹਾਨੂੰ ਖੋਲ ਕੇ
ਬਾਕੀ ਥਣਾਂ ਦੀ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ।
ਗੇਠੋਂ ਬਾਹਰ ਬਾਹਰ
ਬਹੁਤ ਹੀ ਚੰਗਾ ਥਣ ਲੱਗਾ ਹੈ, ਵਿਰਲਾਂ ਤੇ ਥਣ ਆ। ਬਾਕੀ ਪਲੀ ਜੁੜੀ ਵੀ ਬਹੁਤ ਆ।
ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਪੂਰੀ ਰਾਜੀ ਝੋਟੀ ਆ। ਇੱਧਰ ਵੇਖੋ ਸਿੰਗ ਸੁੰਗ ਦੀ ਕੁਆਲਿਟੀ ਵੇਖੋ ਇੱਧਰ।
ਸਿੰਗਾਂ ਦੀ ਕੁਆਲਿਟੀ ਬਹੁਤ ਹੀ ਸ਼ਾਨਦਾਰ ਹੈ।
ਵੇਖੋ।
ਮਣਕੀ ਅੱਖ ਆ, ਬਾਕੀ ਵਜਨ ਵਾਲੀ ਝੋਟੀ ਆ। ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਵਧੀਆ ਥਣ ਲੱਗਾ।
ਠੰਡੀ ਸੀਲ ਹੈ, ਭਾਵੇਂ ਤਿੰਨ ਵਾਰਾਂ ਦਿਹਾੜੀ ਚ ਚੋ ਇਹਨੂੰ।
ਹਾਂਜੀ।
ਹਾਂ, ਤੇ ਇੱਧਰ ਪਿੰਡੇ ਤੇ ਦਿਖਾਓ ਨਾੜਾਂ।
ਨਾੜਾਂ ਨਾਲ ਹੀ ਸਾਰੀ ਕਰਮਾਂ ਵਾਲੀ ਭਰੀ ਆ।
ਸਾਰਾ ਪਿੰਡਾ ਭਰਿਆ ਨਾੜਾਂ ਨਾਲ, ਇੰਨੀ ਕੁਆਲਿਟੀ ਝੋਟੀ ਦੀ।
ਪਤਲੇ ਚੰਮ ਦੀ ਮੈਂਹ ਦੁੱਧ ਵਾਲੀ ਆ।
ਵੇਖੋ। ਤੇ ਪਿੰਡਾ ਇਦਾਂ ਦਾ ਜਿੱਦਾਂ ਕਾਗਜ਼ ਹੁੰਦਾ।
ਪੂਰੀ ਕੁਆਲਿਟੀ ਵਾਲੀ ਝੋਟੀ ਆ, ਮਗਰ ਕੱਟੀ ਵੀ ਬਹੁਤ ਸ਼ਾਨਦਾਰ ਹੈ।
ਚੰਗੀ ਤਰ੍ਹਾਂ ਦਿਖਾ ਦਿਓ ਥਣ ਥੁਣ, ਦੋਵਾਂ ਬੰਨਿਆਂ ਤੋਂ ਦਿਖਾ ਦਿਓ।
ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੀ।
ਵੇਖੋ ਝੋਟੀ ਤੇ ਪਿੰਡਾ ਵੇਖੋ ਇੱਧਰ।
ਕਾਗਜ਼ ਵਰਗਾ ਪਿੰਡਾ।
ਇੱਧਰ ਵੇਖੋ, ਜਿੱਦਾਂ ਗੰਢੇ ਦੀ ਛਿੱਲ ਹੁੰਦੀ ਐ ਇਦਾਂ ਆ।
ਤੇ ਇਹਦੇ ਥੋੜਾ ਜਿਹਾ ਪਾਣੀ ਪੂਣੀ ਆਇਆ ਕਰਕੇ ਨਾ, ਮਤਲਬ ਮਾਲ ਚੋਂ ਆਈ, ਪੱਠੇ ਪੁੱਠੇ ਘੱਟ ਪਏ, ਦੁੱਧ 10 ਕਿਲੋ ਸੀ ਮੈਂ ਕੋਲ।
ਹਾਂਜੀ, ਠੀਕ ਹੈ।
ਹਾਂਜੀ, ਹੁਣ 8 8.5 ਕਿਲੋ ਦੁੱਧ ਆਪਣੇ ਕੋਲ ਤੇ ਅੱਜ ਹੀ ਆਈ ਆ।
ਬਾਕੀ ਮੁੱਲ ਵੀਰ ਜੀ ਦੱਸ ਦਿਓ।
ਤੇ ਮੁੱਲ ਤੇ ਝੋਟੀ ਤੇ ਮੰਨ ਲਓ ਜੇ ਬੱਚਾ ਤਾਜ਼ਾ ਹੋਵੇ ਤੇ ਡੇਢ ਦੀ ਹੈ, ਜਿੰਨੀ ਕੁਆਲਿਟੀ ਹੈ ਝੋਟੀ ਦੀ।
ਹਾਂਜੀ,
ਪਰ ਬਹੁਤੇ ਹਿਸਾਬ ਨਾਲ ਦੇ ਦੇਣੀ ਆ।
ਠੀਕ ਹੈ।
ਹਾਂ, ਮੁੱਲ ਕਰ ਲਈਏ 90,000 ਝੋਟੀ ਦਾ,
ਕਰ ਦਿਓ ਜਾਇਜ਼ ਆਪਣੇ ਹਿਸਾਬ ਨਾਲ।
85 ਦੇ ਦਈਏ,
ਹੋਰ ਕਰ ਦਿਓ ਮਾਣ ਤਾਨ, ਖੁੱਲ੍ਹਾ ਹੀ ਕਰ ਦਿਓ।
ਖੁੱਲ੍ਹਾ ਹੀ ਕਰ ਦੇਣਾ, 80,000 ਦੀ ਦੇ ਦਈਏ,
ਕਰ ਦਿਓ ਹੋਰ ਛੋਟ।
2000 ਹੋਰ ਛੱਡ ਦਈਏ,
78 ਦੀ।
ਇੱਕ ਹੋਰ ਛੱਡ ਦਈਏ, 76,000 ਦੀ ਹਾਂ ਨਾ ਦੇਵਾਂਗੇ।
ਇੱਕ ਹੋਰ।
ਛੋਟਾ ਛੋਟਾ ਮੁੱਲ ਪਾਇਆ, ਮੰਨ ਲਓ 1000 2000 1500 ਆਪਣੀ ਕਮਾਈ ਰੱਖ ਕੇ।
ਹਾਂਜੀ।
ਝੋਟੀ ਵੇਖ ਲਓ ਕਿਦਾਂ ਦੀ, ਜੇ ਭਾਵੇਂ ਦੋ ਟਾਈਮ ਸਾਡੇ ਕੋਲ ਚਵਾ ਕੇ ਤਸੱਲੀ ਕਰਕੇ ਲੈ ਜੇ।
ਲਓ ਮਿੱਤਰੋ, ਬਹੁਤ ਹੀ ਸ਼ਾਨਦਾਰ ਝੋਟੀ ਆ ਤੇ ਮਗਰ ਕੱਟੀ ਵੀ ਬਹੁਤ ਸ਼ਾਨਦਾਰ ਆ।
ਮਗਰ ਵੀ ਕੱਟੀ ਆ, ਕੱਟੀ ਵੀ ਪਿਓਰ ਨੀਲੀ ਰਾਵੀ, ਮੈਂ ਵੀ ਨੀਲੀ ਰਾਵੀ ਝੋਟੀ ਵੇਖੋ।
ਡਬਲ ਫਾਇਦਾ ਤੇ ਰੇਟ ਵੀ ਬਿਲਕੁਲ ਐ ਜਾਇਜ਼ ਕਰਤਾ ਪਾਣੀ ਪੂਣੀ ਕਰਕੇ।
ਹਾਂ,
ਬਾਕੀ ਆ ਜਾਓ ਦੂਜੇ ਨੰਬਰ ਤੇ। ਦੱਸਿਓ ਵੀਰ ਜੀ ਇਹਦੇ ਬਾਰੇ।
ਇਹ ਵੀ ਨੀਲੀ ਰਾਵੀ ਮੈਂ ਜੇ, ਸੂਆ ਕੋ ਲਾ ਲੇ ਦੂਜਾ ਤੇ ਭਾਵੇਂ ਲਾ ਲੇ ਤੀਜਾ।
ਹਾਂਜੀ,
ਇਹ ਮੈਂ ਆਪਾਂ ਵੀਡੀਓ 'ਚ ਪਾਈ, ਮੈਂ ਵਿਕੀ ਸੀ, ਕਿਸੇ ਨੇ ਸਾਈ ਪਾਈ ਸਾਨੂੰ, ਤੇ ਉਹ ਪਾਣੀ ਕਰਕੇ ਉਹਦੇ ਕੋਲ ਆਇਆ ਨਹੀਂ ਗਿਆ।
ਠੀਕ ਆ। ਹਾਂਜੀ ਹਾਂਜੀ, ਠੀਕ ਆ।
ਇਹਦੇ ਕੋਲ ਦੁੱਧ 9 ਕਿਲੋ ਪੱਕਾ ਜੇ, ਇਹਦੇ ਮਗਰ ਕੱਟਾ ਜੇ।
ਤੇ ਬੱਚਾ ਕੀ ਇਹਦੇ ਮਗਰ ਆ ਗਿਆ? ਠੀਕ ਆ।
ਇਹ ਸੂਈ 20-25 ਦਿਨ ਦੀ, ਮਹੀਨੇ ਅੰਦਰ ਅੰਦਰ, ਭਾਵੇਂ ਕੋਈ ਮਹੀਨੇ ਦੀ ਵੀ ਲਾ ਲੇ।
ਵੀਰ ਜੀ ਨੇ ਆਂਦੇ ਭਾਵੇਂ ਮਹੀਨੇ ਦਾ ਲਾ ਲੇ ਕੱਟਾ।
ਹਾਂ, ਤੇ ਚਵਾ ਪਸਮਾ ਦੀ ਇਹ ਵੀ ਇੱਕ ਨੰਬਰ ਜੇ।
ਠੀਕ ਆ।
ਹਾਂ, ਮੈਂ ਵਿਕੀ ਆਪਣੇ ਕੋਲ ਸਾਈ ਵੀ 2000 ਆਈ ਆ, ਪਰ ਉਹ ਵਿਚਾਰਿਆਂ ਕੋਲ ਲੰਘਿਆ ਨੁੰਘਿਆ ਨਹੀਂ ਗਿਆ, ਮੁੜ ਗਏ ਵਿਚਾਰੇ ਬੰਦਿਆਂ ਦੇ, ਫੇਰ ਲੈ ਜਾਂਗੇ ਪਾਣੀ ਪੂਣੀ ਲੱਥੇਗਾ ਤੇ।
ਹਾਂਜੀ। ਬਾਕੀ ਵੀਰ ਜੀ ਹੁਣ ਤਾਂ ਨਹੀਂ ਕੋਈ ਗੱਲ ਪਾਣੀ ਪੂਣੀ ਦੀ?
ਨਹੀਂ ਨਹੀਂ, ਹੁਣ ਕੋਈ ਚੱਕਰ ਨਹੀਂ, ਸਾਰੇ ਰਾਹ ਰੂ ਵਧੀਆ ਖਾਲੀ, ਜਿੱਧਰੋਂ ਕੋ ਮਰਜ਼ੀ ਆਵੇ।
ਹਾਂਜੀ
ਹਾਂ, ਤੇ ਇਹਦੇ ਕੋਲ 9 ਕਿਲੋ ਦੁੱਧ ਪੱਕਾ ਜੇ।
ਹਾਂਜੀ।
ਪਿੰਡਾ ਪੁੰਡਾ ਵੇਖ ਲਓ ਕਿਦਾਂ ਦਾ, ਗੰਡੇ ਦੀ ਛਿੱਲ ਵਰਗਾ।
ਕਾਗਜ਼ ਵਰਗਾ ਐਵੇਂ ਪਿੰਡਾ ਵੀ ਤੇ ਕੱਦ ਕਾਠ ਵੀ ਐ ਚੰਗਾ।
ਹਾਂ, ਤੇ ਮੁੱਲ ਇਹਦਾ ਵੀ ਆਪਾਂ ਜਾਇਜ਼ ਹੀ ਕਰ ਦੇਣਾ, ਬਿਲਕੁਲ ਜਾਇਜ਼ ਹੀ ਕਰਨਾ।
ਠੀਕ ਆ।
ਵਿਖਾਓ ਥਣ ਥੁਣ ਇਧਰੋਂ ਇਹਦੇ ਵੀ,
ਥਣ ਬਹੁਤ ਚੰਗਾ ਲੱਗਾ ਇਹਨੂੰ।
ਬੜੀ ਜ਼ਿਆਦਾ ਚੰਗੀ ਮੈਂ ਆ।
ਠੀਕ ਆ।
ਹਾਂ,
ਬਾਕੀ ਕੱਦ ਕਾਠ ਵੀ ਚੰਗਾ ਮੈਂ ਦਾ। ਖੋਲ ਦੇ ਵੀਰ ਜੀ।
ਸਾਰਾ ਕੁਛ ਹੀ ਚੰਗਾ ਆ, ਤੇ ਤੁਹਾਨੂੰ ਖੋਲ ਕੇ ਵੀ ਦਿਖਾਉਂਦੇ ਆ। ਤੇ ਬਾਕੀ ਇਹ ਵੀ ਨੀਲੀ ਆ, ਇੱਧਰ ਵੇਖੋ ਬੂਥਾ ਇਹਦਾ ਵੀ ਆ ਵਿਖਾਓ, ਇੱਧਰ ਵੇਖੋ, ਬਹੁਤ ਸੋਹਣੀ ਝੋਟੀ ਆ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਮਣਕੀ ਆਖਿਆ। ਠੀਕ ਹੈ ਵੀਰ ਜੀ।
ਲੈ ਕੇ ਪੌੜਾ ਲਿਆ ਕੇ ਪੁੱਤ ਘੁਮਾ।
ਕੱਦ ਕਾਠ ਵਾਲੀ ਮੈਂ ਆ। ਬਾਕੀ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਜੀ। ਕੋਈ ਛੋਟੀ ਨਾ ਸਮਝੇ, ਕੱਦ ਪੂਰਾ ਮੈਂ ਦਾ।
ਵੱਡੀ ਵੱਡੀ ਮੈਂ, ਦੋਵੇਂ ਵੱਡੀਆਂ, ਕੋਈ ਛੋਟੀ ਨਾ ਸਮਝੇ।
ਬਾਕੀ ਥਣ ਭਾਂਡਾ ਮੈਂ ਬਹੁਤ ਚੰਗਾ ਲੱਗਾ। 9 ਲੀਟਰ ਦੀ ਵੀਰ ਜੀ ਦੇ ਵੀ ਗਰੰਟੀ ਸਾਡੀ।
ਬੰਦ ਕੇ ਵੇਖੋ ਪਿੰਡਾਂ ਇਹਦਾ ਵੀ ਗੰਡੇ ਹੀ ਛਿੱਲ ਵਰਗਾ,
ਬੰਦ ਹੋ ਵੀਰ ਜੀ। ਕਾਗਜ਼ ਵਰਗਾ ਪਿੰਡਾ ਕਰਮਾਂ ਵਾਲੀ ਦਾ।
ਬਹੁਤ ਚੰਗੀ ਆ।
ਪਰਲੇ ਚੰਮ ਦੀ ਮੈਂ ਦੁੱਧ ਵਾਲੀ ਹੁੰਦੀ ਹੈ। ਬਾਕੀ ਥਣ ਤੁਸੀਂ ਚੈੱਕ ਕਰ ਸਕਦੇ, ਮਿਲਕ ਮੈਨੇ ਬਹੁਤ ਵਧੀਆ।
ਸਾਰਾ ਕੁਝ ਯਾਰ ਮੈਂ ਚ ਕੋਈ ਕਮੀ ਨਹੀਂ ਹੋਊਗੀ ਕਿਸੇ ਗੱਲੋਂ ਵੀ।
ਬਾਕੀ ਵੀਰ ਜੀ ਮੁੱਲ ਇਹਦਾ ਵੀ ਜਾਇਜ਼ ਹੀ ਕਰ ਦਿਓ।
ਮੁੱਲ ਜਾਇਜ਼ ਹੀ ਕਰਨੇ ਆਪਾਂ, ਮੁੱਲ ਨਹੀਂ ਵੱਧ ਕਰਨੇ।
ਹਾਂਜੀ,
ਮੁੱਲ ਇਹਦਾ ਕਰ ਲਈਏ 80,000, 75 ਦੀ ਦੇ ਦਈਏ,
ਕਰ ਦਿਓ ਜਾਇਜ਼ ਹੀ। ਹੋਰ ਛੱਡ ਦਿਓ 2000।
75 ਚੋਂ ਵੀ ਛੱਡ ਦਈਏ, ਫਿਰ ਹੋਰ ਛੱਡ ਦਈਏ,
ਹਾਂਜੀ, ਛੱਡ ਦਿਓ।
70 ਪੂਰੇ ਦੀ ਦੇ ਦਈਏ।
ਪੂਰੇ 70 ਦੀ?
ਹਾਂ, ਉਹ 'ਚੋਂ ਵੀ 1000 ਛੋੜ ਹੋਰ ਕਰ ਦਾਂਗੇ।
69 ਦੀ?
69,000 ਦੀ ਮੈਂਹ ਦਵਾਂਗੇ। ਜਿਹੜਾ ਮਰਜੀ ਦੋ ਟਾਈਮ ਚਵਾ ਕੇ ਤਸੱਲੀ ਦੇ।
69,000 ਦੀ ਮੈਂ ਵੀਰ ਜੀਆਂ ਤੇ ਦੇ ਦਾਂਗੇ।
ਥੱਲੇ 9 ਕਿਲੋ ਦੁੱਧ ਜੇ, ਉਹਦੇ ਥੱਲੇ 8 8.5 ਕਿਲੋ ਜੇ, ਪਰ ਵੈਰਾਈਟੀ ਵੇਖੋ ਮਈਆਂ ਦੀ, ਕੁਆਲਿਟੀ ਵੇਖੋ।
ਹਾਂਜੀ। ਦੋਵੇਂ ਵੱਧ ਤੋਂ ਵੱਧ ਆ।
ਹਾਂ, ਬਾਕੀ ਮੇਰਾ ਵੀਰ ਇੱਥੇ ਆਣ ਕੇ ਚੋ ਚਵਾ ਕੇ ਤਸੱਲੀ ਕਰਕੇ ਖੜੇ, ਜਿਹੜਾ ਨਹੀਂ ਆ ਸਕਦਾ ਉਸ ਤਰ੍ਹਾਂ ਚਵਾ ਲੇ ਸਾਡੇ ਕੋਲ ਵੀਡੀਓ ਕਾਲ ਤੇ ਤਸੱਲੀ ਕਰਕੇ ਖੜੇ।
ਬਾਕੀ ਉਹਦੇ ਮਗਰ ਕੱਟੀ ਬਹੁਤ ਸ਼ਾਨਦਾਰ ਆ। ਸੂਈ ਸਵਾਈਆਂ ਮਈਆਂ। ਹਾਂਜੀ।
ਇਧਰੋਂ ਦਿਖਾ ਲੈ ਵਾਲੂਆ ਮੈਂ ਦਾ ਵੇਖ,
ਬਹੁਤ ਹੀ ਵਧੀਆ ਥਣ ਭਾਂਡਾ ਲੱਗਾ ਮੈਂ ਉਹਨੂੰ।
ਬਹੁਤ ਜ਼ਿਆਦਾ ਚੰਗੀ ਆ। ਬਾਕੀ ਮੁੱਲ ਵੇਖੋ ਬਿਲਕੁਲ ਜਾਇਜ਼ ਤੇ ਕੁਆਲਿਟੀ ਵੇਖੋ ਮਈਆਂ ਦੀ।
ਬਿਲਕੁਲ ਜਾਇਜ਼ ਮੁੱਲ ਵੀਰ ਨੇ ਕੀਤੇ ਆ। ਬਾਕੀ ਵੀਡੀਓ ਵੱਧ ਤੋਂ ਵੱਧ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਵੇਖਣ ਲਈ ਧੰਨਵਾਦ।